ਅ, ਸਭ ਤੋਂ ਪਹਿਲਾਂ ਤਾਂ ਮੀਡੀਆ ਦੇ ਸਾਰੇ ਸਾਥੀਆਂ ਦਾ ਬਹੁਤ ਸਾਰਾ ਸਵਾਗਤ ਹੈ ਤੇ ਤੁਸੀਂ ਸਾਡੇ ਛੋਟੇ ਜਿਹੇ ਸੁਨੇਹੇ ਤੇ ਲੁਧਿਆਣੇ ਦੀ ਟੀਮ ਦਾ ਬੜਾ ਧੰਨਵਾਦ ਕਰਦਾ ਕਿ ਉਹਨਾਂ ਨੇ ਤੁਹਾਨੂੰ ਇਨਵਾਈਟ ਕੀਤਾ ਔਰ ਤੁਸੀਂ ਆਪਣਾ ਕੀਮਤੀ ਸਮਾਂ ਦੇ ਰਹੇ ਹੋ। ਅੱਜ ਦੀ ਜਿਹੜੀ ਸਾਡੀ ਆਮ ਆਦਮੀ ਪਾਰਟੀ ਬੀ ਸੀ ਵਿੰਗ ਦੀ ਜਿਹੜੀ ਅਹਿਮ ਮੀਟਿੰਗ ਹੈਗੀ, ਜਿਹੜੀ ਕਿ ਅਸੀਂ ਹਰ ਤਿੰਨ ਮਹੀਨੇ ਬਾਅਦ ਕਰਦੇ ਹਾਂ, ਉਹਦਾ ਸ਼ਡਿਊਲ ਸੀਗਾ। ਪਿਛਲੀ ਵਾਰ ਆਪਾਂ ਜਲੰਧਰ ਕੀਤੀ, ਇਸ ਵਾਰ ਅਸੀਂ ਲੁਧਿਆਣੇ ਕਰ ਰਹੇ ਹਾਂ। ਬੜੀ ਗੱਲ ਹੋ ਜਾਂਦੀ ਹੈ ਕਿ ਜਦੋਂ ਅਸੀਂ ਆਪਣਾ ਜਿਹੜਾ ਪਰਿਵਾਰ ਹੈ ਬੈਠ ਕੇ ਗੱਲਬਾਤ ਕਰਦਾ, ਜਿਹੜੀਆਂ ਵੀ ਇਹਨਾਂ ਦੀਆਂ ਮੁਸ਼ਕਲਾਂ ਹੁੰਦੀਆਂ, ਉਹ ਮੁਸ਼ਕਲਾਂ ਨੂੰ ਅਸੀਂ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਬਹੁਤ ਸਾਰੀਆਂ ਨਵੀਆਂ ਗੱਲਾਂ ਹੈਗੀਆਂ ਜਿਹੜੀਆਂ ਸਾਨੂੰ ਚਾਹੀਦੀਆਂ, ਕਿ ਸਾਡੀ ਸਰਕਾਰ ਚੱਲ ਰਹੀ ਹੈ ਤੇ ਆਪਾਂ ਸਰਕਾਰ ਨੂੰ ਜਾ ਕੇ ਉਹਨਾਂ ਨੂੰ ਦੱਸੀਏ ਕਿ ਲੋਕਾਂ ਵੱਲੋਂ ਕੀ ਡਿਮਾਂਡਸ ਹੈਗੀਆਂ ਜਾਂ ਕੀ ਪ੍ਰੋਬਲਮਸ ਹੈਗੀਆਂ ਤੇ ਆਪਾਂ ਉਹਨਾਂ ਨੂੰ ਕਿਵੇਂ ਕਿਵੇਂ ਕਰਕੇ ਸੋਲਵ ਕਰ ਸਕਦੇ ਹਾਂ। ਤੇ ਪਾਰਟੀ ਤੱਕ ਜਿਹੜਾ ਸੁਨੇਹਾ ਹੈਗਾ ਆਮ ਲੋਕਾਂ ਦਾ ਔਰ ਮੇਰੀ ਸਾਰੀ ਬੀਸੀ ਵਿੰਗ ਦੀ ਟੀਮ ਦਾ, ਤੇ ਉਹਨੂੰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਤੱਕ ਪਹੁੰਚਾਵਾਂਗੇ। ਉਸੇ ਪਰਪਸ ਅੱਜ ਦੀ ਮੀਟਿੰਗ ਹੈ। ਔਰ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਜਿਮਨੀ ਚੋਣ ਹੈ ਜਿਹੜੀ ਲੁਧਿਆਣੇ ਦੀ ਆ ਰਹੀ ਹੈ, ਤੇ ਉਹਦੇ ਬਾਰੇ ਵਿੱਚ ਵੀ ਸਾਰੀ ਟੀਮ ਨੇ ਬੈਠ ਕੇ ਇਹ ਸਲਾਹ ਮਸ਼ਵਰਾ ਕੀਤਾ ਹੈ ਕਿ ਜਿਹੜੀਆਂ ਵੀ ਜ਼ਿੰਮੇਵਾਰੀਆਂ ਪਾਰਟੀ ਨਿਯੁਕਤ ਕਰੂਗੀ, ਇਹ ਸਾਰੇ ਸਾਥੀ ਅਜਿਹੇ ਸਾਥੀ ਹੈ ਜਿਨ੍ਹਾਂ ਨੂੰ ਕੋਈ ਵੀ ਜ਼ਿੰਮੇਵਾਰੀ ਮਿਲੀ ਹੈ, ਬਖੂਬੀ ਇਹਨਾਂ ਨੇ ਉਹ ਆਪਣੀ ਜ਼ਿੰਮੇਵਾਰੀ ਨਿਭਾਈ ਹੈ ਔਰ ਜਿਹੜੀਆਂ ਹੁਣ ਡਿਊਟੀਆਂ ਮਿਲਣਗੀਆਂ ਉਹਨਾਂ ਨੂੰ ਵੀ ਬਖੂਬੀ ਨਿਭਾਉਣਗੇ ਔਰ ਤਨ ਮਨ ਧਨ ਨਾਲ ਇਹ ਅੱਗੇ ਵੀ ਪਾਰਟੀ ਲਈ ਕੰਮ ਕਰਦੇ ਰਹੇ ਹੈ। ਔਰ ਹੁਣ ਵੀ ਜਿਹੜੀ ਇਹਨਾਂ ਨੂੰ ਜ਼ਿੰਮੇਵਾਰੀ, ਜਿਹੜੀ ਸਾਡੀ ਆ ਉਪ ਚੋਣ ਹੋਣ ਜਾ ਰਹੀ ਹੈ ਲੁਧਿਆਣਾ ਦੀ, ਉਹਦੀ ਜਿਹੜੀ ਜ਼ਿੰਮੇਵਾਰੀ ਹੋਊਗੀ ਪੂਰਾ ਨਿਭਾਉਣਗੇ।
ਮੈਂ ਜੀ ਵਿਜੇ ਸਿੰਘ, ਜ਼ਿਲ੍ਹਾ ਪ੍ਰਧਾਨ ਬੀਸੀ ਮੈਂ ਵਿਜੇ ਸਿੰਘ, ਜ਼ਿਲ੍ਹਾ ਪ੍ਰਧਾਨ ਬੀਸੀ ਵਿੰਗ ਲੁਧਿਆਣਾ ਸ਼ਹਿਰੀ। ਔਰ ਅੱਜ ਜੋ ਮੀਟਿੰਗ ਕੀਤੀ ਗਈ, ਸਾਡੇ ਸ਼ਿਵਕਰਨ ਜੀ ਔਰ ਸੀਚੇਵਾਲ ਸਾਹਿਬ ਜੀ, ਜੋ ਕਿ ਪੰਜਾਬ ਪ੍ਰਧਾਨ ਔਰ ਸੂਬਾ ਸਕੱਤਰ ਪੰਜਾਬ ਨੇ, ਤੇ ਇਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜਿਹੜੇ ਸਾਡੇ ਲੁਧਿਆਣਾ ਪਹੁੰਚ ਕੇ ਔਰ ਸਾਡੇ ਜ਼ਿਲ੍ਹਿਆਂ ਦੇ ਵਿੱਚੋਂ ਸਾਰੇ ਆਏ ਪੰਜਾਬ ਚੋਂ ਅਹੁਦੇ ਸਰ ਅਹੁਦੇ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ। ਔਰ ਜਿਹੜੀ ਇਹ ਮੀਟਿੰਗ ਰੱਖੀ ਗਈ ਹੈ ਜੀ, ਹੋਰ ਤੁਹਾਨੂੰ ਮੈਂ ਦੱਸਿਆ ਹੀ ਹੈ ਸੀਚੇਵਾਲ ਸਾਹਿਬ ਨੇ ਤੇ ਸ਼ਿਵਕਰਨ ਜੀ ਨੇ, ਔਰ ਮੈਂ ਕਹਿੰਦਾ ਪਰਮਾਤਮਾ ਇਹਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਔਰ ਇੱਦਾਂ ਦੀਆਂ ਮੀਟਿੰਗਾਂ ਹੋਰ ਵੀ ਹੋਣਗੀਆਂ ਜੀ। ਔਰ ਬੀਸੀ ਵਿੰਗ ਦੇ ਕਈ ਮੁੱਦੇ ਸੀ ਜਿਹੜੇ ਦੱਸੇ ਆ ਇਹਨਾਂ ਨੇ ਅੱਗੋਂ, ਬਾਕੀ ਜੋ ਸਾਨੂੰ ਕਿਹਾ ਸੀਚੇਵਾਲ ਜੀ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਮੀਟਿੰਗ ਦੇ ਅਹਿਮ ਫੈਸਲੇ ਦੇਖੋ ਜੀ, ਸਾਡੇ ਪ੍ਰਧਾਨ ਜੀ ਨੇ ਤੁਹਾਨੂੰ ਦੱਸਿਆ ਹੀ ਹੈ, ਜੋ ਪ੍ਰਧਾਨ ਜੀ ਨੇ ਦੱਸਿਆ ਅਸੀਂ ਇਹਨਾਂ ਦੇ ਸਿਰ ਮੱਥੇ ਕਬੂਲ, ਜੋ ਵੀ ਇਹ ਹੁਕਮ ਲਾਉਣਗੇ, ਜਿੱਥੇ ਸੇਵਾ ਲਾਉਣਗੇ ਉੱਥੇ ਅਸੀਂ ਹਾਜ਼ਰ ਹਾਂ ਜੀ।
ਮੈਂ ਜਗਜੀਤ ਸਿੰਘ ਬਾਵਾ, ਡਿਸਟ੍ਰਿਕਟ ਪ੍ਰੈਜ਼ੀਡੈਂਟ ਹਾਂ ਜੀ ਦਿਹਾਤੀ ਤੋਂ, ਬੀਸੀ ਵਿੰਗ ਤੋਂ। ਅੱਜ ਅਸੀਂ ਅੱਜ ਸਾਡੀ ਵਿਸ਼ੇਸ਼ ਤੌਰ 'ਤੇ ਮੀਟਿੰਗ ਹੋਈ ਪੰਜਾਬ ਲੈਵਲ ਦੀ। ਸਾਡੀ ਬਾਡੀ ਲੈਵਲ ਹੈਗਾ ਜੀ ਤੇ ਪੰਜਾਬ ਦੇ ਪ੍ਰਧਾਨ ਨੇ ਸੇਠੀ ਜੀ, ਸੀਚੇਵਾਲ ਸਾਹਿਬ। ਇਹ ਸਾਰਾ ਅੱਜ ਅਸੀਂ ਜੋ ਮੀਟਿੰਗ ਦਾ ਮੋਟਿਵ ਸੀਗਾ ਕਿ ਅਸੀਂ ਬੀਸੀ ਵਿੰਗ ਨੂੰ ਕਿਸ ਤਰ੍ਹਾਂ ਮਜ਼ਬੂਤ ਕਰੀਏ ਆਪਣੇ ਸੰਗਠਨ ਨੂੰ, ਔਰ ਇਹ ਸਰਕਾਰ ਦੇ ਵਿੱਚ ਕੀ ਕੀ ਆਪਣੀਆਂ ਜ਼ਿੰਮੇਵਾਰੀਆਂ ਨਿਭਾ ਸਕਦੇ ਹਾਂ ਜਾਂ ਅਸੀਂ ਕਿਸ ਤਰ੍ਹਾਂ ਨਿਭਾਈਏ ਨਾ। ਉਸ ਦੇ ਨਾਲ ਨਾਲ ਅੱਗੇ ਜਾ ਕੇ ਜਿਹੜੀ ਜਿਮਨੀ ਚੋਣ ਹੈਗੀ ਹੈ, ਉਸ ਦੇ ਰਿਗਾਰਡਿੰਗ ਹੈ ਕੀ ਕੀ ਸਾਡੀਆਂ ਜ਼ਿੰਮੇਵਾਰੀਆਂ ਲੱਗੀਆਂ ਜਾਂ ਸਾਨੂੰ ਦਿਸ਼ਾ ਨਿਰਦੇਸ਼ ਮਿਲੇ ਨੇ, ਉਹਨਾਂ ਦੇ ਨਾਲ ਅਸੀਂ ਰਿਲੇਟਡ ਸਾਰੀਆਂ ਇਹ ਡਿਸਕਸ਼ਨ ਕੀਤੀਆਂ। ਅਤੇ ਆਉਣ ਵਾਲਾ ਸਮਾਂ ਸਾਡੀ ਆਮ ਆਦਮੀ ਪਾਰਟੀ ਜਿਹੜੀ ਹੈਗੀ ਆ ਜਿਮਨੀ ਚੋਣ ਦੇ ਵਿੱਚ ਵੱਡੀ ਜਿੱਤ ਹਾਸਲ ਕਰੇਗੀ ਔਰ ਉਸ ਦੇ ਲਈ ਸਾਰਿਆਂ ਨੇ ਵਾਅਦਾ ਕੀਤਾ ਔਰ ਆਪਣਾ ਮਿਹਨਤ ਨਾਲ ਕੰਮ ਕਰਨ ਦਾ ਵਾਅਦਾ ਕਰਦਾ। Thank you.
ਹਾਂਜੀ, ਮੈਂ ਮੇਰਾ ਨਾਮ ਜੀ ਗੋਲਡੀ ਲੰਸਰ ਹੈ ਜੀ। ਮੈਂ ਡਿਸਟ੍ਰਿਕਟ ਵਾਈਸ ਪ੍ਰੈਜ਼ੀਡੈਂਟ ਹਾਂ ਬੀ ਸੀ ਵਿੰਗ ਤੋਂ, ਲੁਧਿਆਣਾ ਤੋਂ। ਅੱਜ ਦੀ ਮੀਟਿੰਗ ਪੰਜਾਬ ਲੈਵਲ ਦੀ ਬੀ ਸੀ ਵਿੰਗ ਦੀ ਮੀਟਿੰਗ ਹੈ, ਜਿਹੜਾ ਜਿਹਨੂੰ ਔਰਗਨਾਈਜ਼ ਕਰਨ ਦਾ ਸੁਭਾਗਿਆ ਸਾਨੂੰ ਮਿਲਿਆ ਲੁਧਿਆਣਾ ਵਾਲਿਆਂ ਨੂੰ। ਇਹ ਪਹਿਲੀ ਕਾਰਜਕਾਰਨੀ ਮੀਟਿੰਗ ਹੈ। ਇਹਦੇ ਵਿੱਚ ਕਾਫੀ ਮੁੱਦਿਆਂ 'ਤੇ ਚਰਚਾ ਹੋਈਆਂ। ਜਿਹੜੇ ਸਾਡੇ ਪ੍ਰਧਾਨ ਨੇ, ਪੰਜਾਬ ਦੇ ਪ੍ਰਧਾਨ ਨੇ ਬੀ ਸੀ ਵਿੰਗ ਦੇ ਅਤੇ ਸੈਕਟਰੀ ਸਾਹਿਬ ਨੇ, ਉਹਨਾਂ ਨੇ ਖੁੱਲ੍ਹ ਕੇ ਚਰਚਾ ਕੀਤੀ ਹੈ। ਜਿਹੜੀ ਉਹਨਾਂ ਦੀ ਪ੍ਰੋਬਲਮਸ ਹੈਗੀਆਂ, ਜਿਹੜੇ ਉਹਨਾਂ ਦੇ ਏਜੰਡੇ ਨੇ, ਨੈਕਸਟ ਏਜੰਡੇ ਨੇ, ਜਿਹੜੇ ਕਿ ਆਲਰੇਡੀ ਕੋਈ ਤਾਂ ਪਾਸ ਹੋਣ ਵਾਲੇ ਨੇ, ਉਹਨਾਂ ਦੀ ਐਪਲੀਕੇਸ਼ਨ ਜਾ ਚੁੱਕੀਆਂ ਨੇ। ਅਤੇ ਇੱਕ ਮੁੱਖ ਸੀਗਾ ਲੁਧਿਆਣਾ ਪੱਛਮੀ ਦੇ ਇਲੈਕਸ਼ਨ। ਇਸ ਚੀਜ਼ ਦਾ ਵੀ ਵਰਕਰਾਂ 'ਚ ਜੋਸ਼ ਭਰਿਆ ਗਿਆ ਕਿ ਇਲੈਕਸ਼ਨ ਆਪਾਂ ਜਿੱਤਣੇ ਹੈ, ਹਰ ਤਰੀਕੇ ਨਾਲ ਜਿੱਤਣੇ ਹੈ। ਅਤੇ ਬਾਕੀ ਹੋਰ ਵੀ ਕਈ ਮੁੱਦਿਆਂ 'ਤੇ ਗੱਲਾਂ ਹੋਈਆਂ ਇਸ ਚੀਜ਼ 'ਤੇ।
ਮੈਂ Harjinder Singh Seechewal, vice chairman, Punjab O B C cell ਤੋਂ। ਅੱਜ ਲੁਧਿਆਣਾ ਵਿਖੇ ਬੀਸੀ ਵਿੰਗ ਦੀ ਇੱਕ ਅਹਿਮ ਮੀਟਿੰਗ ਹੋਈ ਆ, ਜਿਸ ਦੀ ਪ੍ਰਧਾਨਗੀ ਸਾਡੇ ਪੰਜਾਬ ਪ੍ਰਧਾਨ ਬੀਸੀ ਵਿੰਗ ਸ਼ਿਵਕਰਨ ਚੇਚੀ ਜੀ ਦੀ ਅਗਵਾਈ ਵਿੱਚ ਹੋਈ ਆ, ਜਿਸ ਵਿੱਚ ਖੁੱਲ੍ਹ ਕੇ ਵਿਚਾਰਾਂ ਹੋਈਆਂ ਕਿ ਵਰਕਰਾਂ ਨੂੰ ਜੋ ਮੁਸ਼ਕਲਾਂ ਆ ਰਹੀਆਂ ਉਹਨਾਂ ਬਾਰੇ ਵਿਚਾਰਾਂ ਹੋਈਆਂ ਤੇ ਉਹਨਾਂ ਨੂੰ ਕਿਸ ਤਰ੍ਹਾਂ ਹੱਲ ਕੀਤਾ ਜਾਣਾ। ਉਸ ਤੋਂ ਬਾਅਦ ਲੁਧਿਆਣਾ ਦੀ ਉਪ ਚੋਣ ਆ ਰਹੀ ਆ, ਉਸ ਦੇ ਵਿੱਚ ਵਰਕਰਾਂ ਨੂੰ ਕਿਸ ਤਰ੍ਹਾਂ ਕੰਮ ਕਰਨਾ ਉਸ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ ਤੇ ਵਰਕਰਾਂ ਨੇ ਪੂਰੇ ਜੋਸ਼ ਜੋਸ਼ ਨਾਲ ਇਹ ਵਾਅਦਾ ਕੀਤਾ ਕਿ ਅਸੀਂ ਤਨ ਮਨ ਧਨ ਦੇ ਨਾਲ ਜਿੱਥੇ ਵੀ ਪਾਰਟੀ ਸਾਡੀ ਡਿਊਟੀ ਲਗਾਊਗੀ ਉਹਨੂੰ ਅਸੀਂ ਪੂਰੇ ਤਨ ਮਨ ਦੇ ਨਾਲ ਨਿਭਾਵਾਂਗੇ। ਤੇ ਉਸ ਤੋਂ ਉਪਰੰਤ ਜਿਸ ਤਰ੍ਹਾਂ ਮੇਕ ਮੇਰਾ ਮਹਿਕਮਾ ਬੈਕ ਫਿੰਕੋ ਆ, ਬੈਕ ਫਿੰਕੋ ਦੀਆਂ ਜੋ ਆਮ ਲੋਕਾਂ ਵਾਸਤੇ ਜੋ ਭਲਾਈ ਦੀਆਂ ਸਕੀਮਾਂ ਉਹਦੇ ਬਾਰੇ ਵਿਚਾਰ ਚਰਚਾ ਹੋਈ ਆ ਕਿ ਕਿਸ ਤਰ੍ਹਾਂ ਅਸੀਂ ਪੰਜਾਬ ਦੇ ਲੋਕਾਂ ਨੂੰ ਆਤਮ ਨਿਰਭਰ ਬਣਾਉਣ ਵਾਸਤੇ, ਪੰਜਾਬ ਦੇ ਨੌਜਵਾਨਾਂ ਨੂੰ ਆਤਮ ਨਿਰਭਰ ਬਣਾਉਣ ਵਾਸਤੇ ਸਰਕਾਰ ਵੱਲੋਂ ਪੰਜਾਹ ਹਜ਼ਾਰ ਤੋਂ ਲੈ ਕੇ ਪੰਜ ਲੱਖ ਤੱਕ ਦਾ ਆਪਣਾ ਕਾਰੋਬਾਰ ਕਰਨ ਵਾਸਤੇ ਲੋਨ ਦਿੰਦੇ ਆ, ਉਸ ਬਾਰੇ ਵੀ ਸਾਡੀ ਵਿਚਾਰ ਚਰਚਾ ਹੋਈ ਆ। ਸੋ ਮੈਂ ਸਾਰੇ ਸਾਥੀਆਂ ਦਾ, ਲੁਧਿਆਣਾ ਵਾਲੇ ਜਿੰਨੇ ਵੀ ਸਾਡੇ ਇਸ ਮੀਟਿੰਗ ਨੂੰ ਅਰੇਂਜ ਕਰਨ ਵਾਲੇ ਸਾਥੀ ਆ, ਜ਼ਿਲ੍ਹਾ ਪ੍ਰਧਾਨ ਸਾਹਿਬ, ਸੈਕਟਰੀ ਸਾਹਿਬਾਨ, ਉਹਨਾਂ ਦਾ ਵੀ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦਾ ਕਿ ਉਹਨਾਂ ਨੇ ਇਸ ਮੀਟਿੰਗ ਦਾ ਪ੍ਰੋਗਰਾਮ ਜਿਹੜਾ ਉਲੀਕਿਆ।